ਮਾਤਾ ਸਾਹਿਬ ਦੇਵਾਂ ਦੇ ਉਦੋਂ ਸਿੰਘਾਂ ਕੋਲੇ ਮਾਇਆ ਘੱਟ ਹੁੰਦੀ ਸੀ, ਪੈਸਾ ਨਹੀਂ ਸੀ ਬਹੁਤਾ ਹੁੰਦਾ, ਤੇ ਉੱਥੇ ਗੁਰਸਥਾਨ ਨਹੀਂ ਸੀ ਮਾਤਾ ਜੀ ਦਾ ਬਣਿਆ, ਰੜਿਆ ਮੈਦਾਨ ਹੁੰਦਾ ਸੀ, ਕੋਈ ਗੁਰਦੁਆਰਾ ਨਹੀਂ ਸੀ ਬਣਿਆ। ਬਾਬਾ ਮਿੱਤ ਸਿੰਘ ਨਿਹੰਗ ਸਿੰਘ ਜੀ ਹੋਏ ਨੇ ਤੇ ਉਹਨਾਂ ਨੇ ਹਜੂਰ ਸਾਹਿਬ ਜਾ ਕੇ ਸਭ ਤੋਂ ਪਹਿਲਾਂ ਦੋ ਟੀਨਾਂ ਨੰਦੇੜ ਤੋਂ ਖਰੀਦ ਕੇ ਮਾਤਾ ਜੀ ਦਾ ਸਥਾਨ ਬਣਾਇਆ ਸੀ। ਜਪ ਤਪ ਬੜਾ ਕਰਿਆ ਕਰਨਾ, ਨਾਮ ਭਜਨ ਬੰਦਗੀ ਕਰਿਆ ਕਰਨੀ। ਮਰਹੱਟਿਆਂ ਦੇ ਨਾਲ ਜੰਗ ਯੁੱਧ ਵੀ ਹੋਇਆ, ਪਰ ਬਾਬਾ ਜੀ ਨੇ ਉਹ ਗੁਰਸਥਾਨ ਨਹੀਂ ਛੱਡਿਆ ਮਾਤਾ ਦਾ। ਮਾਤਾ ਸਾਹਿਬ ਦੇਵਾਂ ਦੇ ਪੜਾਅ ਤੇ ਰਹਿ ਕੇ ਇੰਨਾ ਨਾਮ ਜਪਣਾ, ਬਾਣੀ ਪੜ੍ਹਨੀ, ਭਗਤੀ ਕਰਨੀ ਕਿ ਜਿਹੜੇ ਮਰਹੱਟੇ ਲੜਦੇ ਸੀ ਉਹ ਆਣ ਕੇ ਨਮਸਕਾਰਾਂ ਕਰਨ ਲੱਗ ਪਏ। ਮਰਾਠਿਆਂ ਨੇ, ਮੁਸਲਮਾਨਾਂ ਨੇ ਆਣ ਕੇ ਨਮਸਕਾਰ ਕਰਿਆ ਕਰਨੀ ਬਾਬਾ ਮਿੱਤ ਸਿੰਘ ਸਾਹਿਬ ਜੀ ਨੂੰ। ਇੱਕ ਦਿਨ ਹੈਦਰਾਬਾਦ ਦਾ ਨਜੀਮ, ਉਹਨੂੰ ਕਿਸੇ ਨੇ ਦੱਸਿਆ ਕਿ ਨੰਦੇੜ ਸਾਹਿਬ ਦੀ ਧਰਤੀ ਉੱਤੇ ਮਾਤਾ ਸਾਹਿਬ ਦੇਵਾਂ ਦਾ ਸਥਾਨ ਹੈ, ਉੱਥੇ ਬੜੇ ਜਪੀ ਤਪੀ ਮਹਾਂਪੁਰਖ ਰਹਿੰਦੇ ਨੇ, ਬਾਬਾ ਮਿੱਤ ਸਿੰਘ ਜੀ ਤੇ ਨਿਹੰਗ ਸਿੰਘ ਕਹਿੰਦੇ ਉਹਨਾਂ ਨੂੰ, ਤੇ ਦੁਨੀਆ ਉਹਨਾਂ ਦੇ ਦਰਸ਼ਨ ਕਰਨ ਜਾਂਦੀ ਹੈ। ਉਹ ਬਾਦਸ਼ਾਹ ਕਹਿੰਦਾ ਆਪਾਂ ਵੀ ਦਰਸ਼ਨ ਕਰੀਏ ਬਾਬਾ ਮਿੱਤ ਸਿੰਘ ਸਾਹਿਬ ਜੀ ਦਾ। ਉਹਨੇ ਚਿੱਠੀ ਲਿਖ ਕੇ ਭੇਜੀ ਬਾਬਾ ਜੀ ਨੂੰ ਕਿ ਬਾਬਾ ਜੀ ਆਪ ਜੀ ਮੈਨੂੰ ਹੈਦਰਾਬਾਦ ਆਣ ਕੇ ਦਰਸ਼ਨ ਦੇਵੋ। ਚਿੱਠੀ ਜਦੋਂ ਬਾਬਾ ਜੀ ਕੋਲੇ ਗਈ, ਬਾਬਾ ਜੀ ਨੇ ਚਿੱਠੀ ਪੜ੍ਹੀ। ਜਦੋਂ ਚਿੱਠੀ ਪੜ੍ਹੀ ਤੇ ਅਣਗੌਲੀ ਕਰਤੀ, ਚਿੱਠੀ ਪਾਸੇ ਰੱਖਤੀ। ਬਾਦਸ਼ਾਹ ਨੇ ਫਿਰ ਦੂਜੀ ਵਾਰ ਚਿੱਠੀ ਭੇਜੀ ਕਿ ਬਾਬਾ ਜੀ ਆਣ ਕੇ ਦਰਸ਼ਨ ਦੇਵੋ। ਸਿੰਘ ਕਹਿਣ ਲੱਗੇ, ਜਿਹੜੇ ਨੇੜੇ ਸਿੰਘ ਰਹਿੰਦੇ ਸਨ ਬਾਬਾ ਮਿੱਤ ਸਿੰਘ ਦੇ, ਉਹ ਕਹਿੰਦੇ ਬਾਬਾ ਜੀ ਬਾਦਸ਼ਾਹ ਨੇ ਦੋ ਵਾਰੀ ਚਿੱਠੀ ਭੇਜੀ ਹੈ ਤੇ ਆਪਾਂ ਜਾ ਕੇ ਹੈਦਰਾਬਾਦ ਬਾਦਸ਼ਾਹ ਨੂੰ ਮਿਲ ਆਈਏ। ਬਾਬਾ ਮਿੱਤ ਸਿੰਘ ਜੀ ਨੇ ਦੱਸਿਆ ਸਿੰਘਾਂ ਨੂੰ ਕਿ ਸਿੰਘਾਂ ਦੀ ਰੁਤਬਾ ਕਿੱਡਾ ਵੱਡਾ, ਸਿੰਘਾਂ ਦਾ ਬਾਣਾ, ਸਿੰਘਾਂ ਦਾ ਦਮਾਲਾ ਕਿੱਡਾ ਖੇਡ ਰੱਖਦਾ। ਬਾਬਾ ਮਿੱਤ ਸਿੰਘ ਜੀ ਸੁਣ ਕੇ ਸਿੰਘਾਂ ਦੇ ਬੋਲ ਕਹਿਣ ਲੱਗੇ, ਸਿੰਘੋ ਮੈਨੂੰ ਵੀ ਪਤਾ ਕਿ ਬਾਦਸ਼ਾਹ ਨੇ ਹੈਦਰਾਬਾਦ ਦੇ ਨਜੀਮ ਨੇ ਚਿੱਠੀ ਲਿਖ ਕੇ ਭੇਜੀ ਹੈ, ਪਰ ਜਦੋਂ ਦਾ ਗੁਰੂ ਗੋਬਿੰਦ ਸਿੰਘ ਦਾ ਬਾਣਾ ਧਾਰਨ ਕੀਤਾ ਤੇ ਜਿਉਂ ਗੁਰੂ ਕਲਗੀਧਰ ਦੀ ਦਸਤਾਰ ਸਿਰ ਤੇ ਆਈ, ਦੁਨੀਆ ਦੇ ਕਿਸੇ ਆਮ ਬੰਦੇ ਦੇ ਅੱਗੇ ਝੁਕਣ ਨੂੰ ਜੀ ਨਹੀਂ ਕਰਦਾ। ਜਦੋਂ ਬਾਬਾ ਜੀ ਨੇ ਇਹ ਬਚਨ ਕਹੇ ਤੇ ਹੈਦਰਾਬਾਦ ਦਾ ਨਜੀਮ ਖੁਦ ਚੱਲ ਕੇ ਬਾਬਾ ਮਿੱਤ ਸਿੰਘ ਦਾ ਦਰਸ਼ਨ ਕਰਨ ਆਇਆ। ਆਣ ਕੇ ਦਰਸ਼ਨ ਕੀਤੇ, ਬਾਬਾ ਜੀ ਦੇ ਚਰਨੀ ਨਮਸਕਾਰ ਕੀਤੀ ਤੇ ਪੁੱਛਿਆ ਬਾਬਾ ਜੀ ਨੂੰ, ਬਾਬਾ ਜੀ ਅਸੀਂ ਦੋ ਵਾਰੀ ਚਿੱਠੀ ਭੇਜੀ, ਆਪ ਜੀ ਨਹੀਂ ਆਏ। ਕਹਿੰਦੇ ਬਾਦਸ਼ਾਹ ਜੀ ਤੁਸੀਂ ਵੀ ਆਪਦੀ ਥਾਂ ਬਾਦਸ਼ਾਹ ਜੇ, ਪਰ ਕਲਗੀਧਰ ਸਾਨੂੰ ਵੀ ਬਾਦਸ਼ਾਹ ਬਣਾ ਕੇ ਗਏ ਨੇ। ਸਾਨੂੰ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਪਾਤਸ਼ਾਹੀ ਦਿੱਤੀ ਹੈ। ਇਨ ਗਰੀਬ ਸਿੱਖਣ ਕੋ ਦੇਊ ਪਾਤਸ਼ਾਹੀ, ਯਾਦ ਕਰੈ ਹਮਰੀ ਗੁਰਿਆਈ। ਧੰਨ ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਾਨੂੰ ਵੀ ਬਾਦਸ਼ਾਹੀ ਬਖਸ਼ ਕੇ ਗਏ ਨੇ। ਫਿਰ ਉਹਨੇ ਨਮਸਕਾਰ ਕੀਤੀ ਬਾਬਾ ਜੀ ਨੂੰ। ਐਡਾ ਉੱਚਾ ਸਿੰਘਾਂ ਦਾ ਕਿਰਦਾਰ ਕਲਗੀਧਰ ਮਹਾਰਾਜ ਦੇ ਕਰਕੇ ਗਏ ਨੇ।
ਖਾਲਸਾ ਜੀ, ਜਦੋਂ ਬਾਬਾ ਦਰਬਾਰਾ ਸਿੰਘ ਜੀ ਚਾਲਾ ਮਾਰ ਗਏ ਸੱਚਖੰਡ ਨੂੰ, ਫਿਰ ਬੁੱਢੇ ਦਲ ਦੇ ਜਥੇਦਾਰ ਬਣੇ ਨਵਾਬ ਬਾਬਾ ਕਪੂਰ ਸਿੰਘ ਸਾਹਿਬ ਜੀ। ਇਹ ਘੋੜਿਆਂ ਦੀ ਲਿੱਦ ਸੱਟਦੇ ਹੁੰਦੇ ਸੀਗੇ। ਇਹਨਾਂ ਨੇ ਇੰਨੀ ਅਣਥੱਕ ਸੇਵਾ ਕੀਤੀ ਕਿ ਦਰਬਾਰਾ ਸਿੰਘ ਨੇ ਵੇਖਿਆ ਕਿ ਨਵਾਬੀ ਉਹਨੂੰ ਦੇਣੀ ਚਾਹੀਦੀ ਜਿਹੜਾ ਸਿੰਘ ਬਹੁਤੀ ਸੇਵਾ ਕਰਦਾ। ਤੇ ਬਾਬਾ ਜੀ ਦੀ ਘੋੜਿਆਂ ਦੀ ਲਿੱਦ ਸੱਟਦੇ ਸੀ ਤੇ ਬਾਬਾ ਜੀ ਨੂੰ ਚਰਨਾਂ ਨੂੰ ਜਾ ਕੇ ਨਵਾਬੀ ਛੁਆ ਕੇ ਬਾਬਾ ਕਪੂਰ ਸਿੰਘ ਜੀ ਨਵਾਬ ਬਣੇ। ਫਿਰ ਬੁੱਢੇ ਦਲ ਦੇ ਜਥੇਦਾਰ ਵੀ ਬਾਬਾ ਨਵਾਬ ਕਪੂਰ ਸਿੰਘ ਸਾਹਿਬ ਜੀ ਬਣੇ। ਆਪਾਂ ਸਿੰਘਾਂ ਦੇ ਬੋਲੇ ਪੜ੍ਹਦੇ ਆ ਨਾ ਕਿ ਜਿਹੜਾ ਇੱਕ ਨੇਤਰ ਹੋਵੇ ਉਹਨੂੰ ਲੱਖ ਨੇਤਰਾ ਕਹਿਣਾ, ਜਿਹਨੂੰ ਸੁਣਦਾ ਨਾ ਹੋਵੇ ਉਹਨੂੰ ਕਹਿਣਾ ਕੋਠੇ ਚੜਿਆ, ਰੇਲ ਨੂੰ ਭੂਤਨੀ ਕਹਿਣਾ, ਦੁੱਧ ਨੂੰ ਸਮੁੰਦਰ ਕਹਿਣਾ। ਇਹ ਸਾਰੇ ਬੋਲੇ ਕੱਲੇ ਸਿੰਘ ਨੂੰ 1.25 ਲੱਖ ਕਹਿਣਾ, ਦੋ ਸਿੰਘਾਂ ਨੂੰ 2.5 ਲੱਖ ਕਹਿਣਾ। ਇਹ ਬੋਲੇ ਨਵਾਬ ਕਪੂਰ ਸਿੰਘ ਨੇ ਬਣਾਏ 264 ਬੋਲੇ। ਤਾਂ ਕਰਕੇ ਉਹ ਵੇਲੇ ਸਰਕਾਰ ਦਾ ਪਹਿਰਾ ਜੰਗੀ ਹੁੰਦਾ ਸੀ, ਉਦੋਂ ਬਹੁਤੇ ਆ ਫੋਨ ਨਹੀਂ ਸੀ ਹੁੰਦੇ। ਗੁਰੂ ਖਾਲਸਾ ਜੀ, ਹੁਣ ਤਾਂ ਬੰਦਾ ਲੱਭਣਾ ਹੋਵੇ 5 ਮਿੰਟਾਂ ਤੋਂ ਪਹਿਲਾਂ ਲੱਭ ਜਾਂਦਾ। ਉਦੋਂ ਆ ਫੋਨ ਨਹੀਂ ਸੀ ਹੁੰਦੇ, ਉਦੋਂ ਸਿੰਘਾਂ ਨੇ ਪਾਸਵਰਡ ਰੱਖੇ ਹੁੰਦੇ ਸੀਗੇ, ਬੋਲੇ ਰੱਖੇ ਹੁੰਦੇ ਸੀ। ਜੇ ਕਿਸੇ ਸਿੰਘ ਨੂੰ ਮਿਲਣ ਜਾਣਾ ਕਿ ਮੈਂ 1.25 ਲੱਖ ਸਿੰਘ ਨੂੰ ਮਿਲ ਆਵਾਂ, 1.25 ਲੱਖ ਫੌਜ ਦਾ ਦਰਸ਼ਨ ਕਰ ਆਵਾਂ, ਤੇ ਦੁਸ਼ਮਣ ਨੇ ਜਦੋਂ ਸੁਣਨਾ ਉਹਨਾਂ ਕਹਿਣਾ ਐਡੀ ਗਿਣਤੀ 1.25 ਲੱਖ ਨੂੰ ਮਿਲਣ ਚੱਲਿਆ, ਤੇ ਦੁਸ਼ਮਣ ਨੂੰ ਹੀ ਡਰ ਕੇ ਪਿੱਛੇ ਹੋ ਜਾਂਦੇ ਹੁੰਦੇ ਸੀ। ਆਲੂ ਨੂੰ ਬੰਬ ਕਹਿਣਾ, ਜਦੋਂ ਕਹਿਣਾ ਲਿਆ ਸਿੰਘਾ ਬੰਬ ਦੇ ਮੈਨੂੰ, ਉਹਨਾਂ ਕਹਿਣਾ ਬੰਬ ਲਈ ਫਿਰਦੇ ਮਾਰ ਨਾ ਦੇਣ ਕਿਤੇ। ਮੁਗਲ ਡਰ ਜਾਂਦੇ ਬੋਲਿਆਂ ਕੋਲੋਂ ਹੀ। ਤਾਂ ਕਰਕੇ ਸਿੰਘਾਂ ਦੇ ਬੋਲੇ ਨਵਾਬ ਕਪੂਰ ਸਿੰਘ ਸਾਹਿਬ ਜੀ ਨੇ ਬਣਾਏ। ਨਵਾਬ ਕਪੂਰ ਸਿੰਘ ਤੋਂ ਬਾਅਦ ਜਥੇਦਾਰ ਬਣੇ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ। ਪਹਿਲੀ ਗੱਲ ਖਾਲਸਾ ਜੀ, ਸਰਦਾਰ ਤੇ ਜਥੇਦਾਰ ਦੇ ਵਿੱਚ ਫਰਕ ਹੁੰਦਾ। ਜਥੇਦਾਰ ਸਿੰਘ ਸਾਹਿਬ, ਜਥੇਦਾਰ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਇਹ ਬੁੱਢੇ ਦਲ ਦੇ ਜਦੋਂ ਜਥੇਦਾਰ ਬਣੇ ਤੇ ਉਦੋਂ ਖਾਲਸੇ ਉੱਤੇ ਬਹੁਤਾ ਔਖਾ ਸਮਾਂ ਆਇਆ। 18ਵੀਂ ਸਦੀ ਦਾ ਸਮਾਂ ਆਇਆ, ਸਿੰਘਾਂ ਨੂੰ ਪੰਜਾਬ ਛੱਡ ਕੇ ਜਾਣਾ ਪਿਆ। ਉਹ ਬੀਕਾਨੇਰ ਦੀ ਧਰਤੀ ਬੁੱਢੇ ਜੌੜ ਦੇ ਉੱਤੇ ਅਜੇ ਵੀ ਉੱਥੇ ਗੁਰਸਥਾਨ ਬਣੇ ਨੇ। ਜਦੋਂ ਸਿੰਘ ਉਧਰ ਪਾਸੇ ਚਲੇ ਗਏ ਤੇ ਜ਼ਕਰੀਆ ਖਾਨ ਦਾ ਪਹਿਰਾ ਇੱਥੇ ਹੈਵੀ ਸੀ, ਲਾਹੌਰ ਦਾ ਗਵਰਨਰ ਸੀ। ਉਹਨੂੰ ਪਿੱਛੋਂ ਸਰਕਾਰ ਕਹਿੰਦੀ ਸੀ ਜਿੱਥੇ ਸਿੰਘ ਲੱਭਦਾ ਸਿਰ ਵੱਢ ਕੇ ਤੇ ਜਿੰਨਾ ਪੈਸਾ ਚਾਹੀਦਾ ਦੇਵਾਂਗੇ, ਸਿੰਘ ਦਾ ਸਿਰ ਵੱਢ ਕੇ ਲੈ ਕੇ ਆਓ। ਗੁਰੂ ਖਾਲਸਾ ਜੀ, ਤੇ ਸਿੰਘਾਂ ਨੇ ਆਪਣੇ ਪ੍ਰਬੰਧ ਬੁੱਢਾ ਜੌੜ ਕੀਤੇ ਤੇ ਸਰਕਾਰ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਧਰਤੀ ਦੇ ਉੱਤੇ ਵਾੜ ਦਿੱਤਾ ਮੱਸਾ ਰੰਗੜ। ਮੱਸੇ ਰੰਗੜ ਨੂੰ ਕਿਹਾ ਕਿ ਜੇ ਕੋਈ ਸਿੰਘ ਆਉਂਦਾ ਉਹਨੂੰ ਮਾਰ ਦੇਣਾ, ਤੇ ਉਹ ਪੱਟੀ ਦੇ ਇਲਾਕੇ ਦਾ ਆਉਂਦਾ ਸਾਰਾ ਜਿੰਨਾ ਧਨ ਦੌਲਤ ਸੀ ਮੱਸੇ ਰੰਗੜ ਕੋਲੇ ਜਾਂਦਾ ਹੁੰਦਾ ਹੈ। ਪੱਟੀ ਆਪਦੇ ਸਮੇਂ ਦੀ ਬਾਦਸ਼ਾਹੀ ਰਹੀ ਹੈ, ਇੱਥੋਂ ਸਾਰੀ ਬਾਦਸ਼ਾਹੀ ਚੱਲਦੀ ਹੁੰਦੀ ਸੀ ਲਾਹੌਰ ਦੀ, ਰਾਜਧਾਨੀ ਰਹੀ ਪੱਟੀ।
ਗੁਰੂ ਖਾਲਸਾ ਜੀ ਜਦੋਂ ਮੱਸਾ ਰੰਗੜ ਹਰਿਮੰਦਰ ਸਾਹਿਬ ਬੈਠਾ ਤੇ ਹੁਣ ਸਾਡੇ ਸਾਹਮਣੇ ਸਾਡੇ ਗੁਰੂ ਦੀ ਕੋਈ ਬੇਅਦਬੀ ਕਰੇ ਤੇ ਮਹਾਰਾਜ ਦੀ ਬਾਣੀ ਤਾਂ ਕਹਿੰਦੀ ਆ, ਗੁਰ ਕੀ ਨਿੰਦਾ ਸੁਣੈ ਨਾ ਕਾਣ, ਭੇਟ ਕੀਜੈ ਤਿਸ ਸੰਗ ਕਿਰਪਾਨ। ਜੇ ਸਿੱਖਾ ਤੇਰੇ ਕੋਲੇ ਕਿਸੇ ਨੇ ਗੁਰੂ ਦੀ ਨਿੰਦਿਆ ਕਰਤੀ, ਕਰਨ ਦੀ ਤਾਂ ਗੱਲ ਦੂਰ, ਜੇ ਤੂੰ ਆਪਦੇ ਕੰਨਾਂ ਨਾਲ ਗੁਰੂ ਦੀ ਨਿੰਦਿਆ ਸੁਣ ਵੀ ਲਈ ਤੂੰ ਸਿੱਖ ਨਹੀਂ। ਜੇ ਤੇਰੇ ਸਾਹਮਣੇ ਤੇਰੇ ਗੁਰੂ ਦੀ ਕੋਈ ਨਿੰਦਿਆ ਕਰਦਾ, ਸ੍ਰੀ ਸਾਹਿਬ ਲੈ ਕੇ ਧੌਣ ਵੱਢ ਦੇਣੀ ਆ। ਗੁਰ ਕੀ ਨਿੰਦਾ ਸੁਣੈ ਨਾ ਕਾਣ, ਕੰਨੀਂ ਨਹੀਂ ਸੁਣਨੀ, ਭੇਟ ਕੀਜੈ ਤਿਸ ਸੰਗ ਕਿਰਪਾਨ। ਕਿਰਪਾਨ ਦੇ ਨਾਲ ਕਿਰਪਾਨ ਦੀ ਭੇਟਾ ਚਾੜ੍ਹ ਦੇਣਾ ਜਿਹੜਾ ਤੇਰੇ ਗੁਰੂ ਦੀ ਨਿੰਦਿਆ ਕਰੇ। ਗੁਰੂ ਖਾਲਸਾ ਜੀ ਮੱਸਾ ਰੰਗੜ ਜਦੋਂ ਬੈਠਾ ਤੇ ਉਹਨੇ ਸ਼ਰਾਬਾਂ ਦੇ ਦੌਰ ਚਲਾਏ, ਕੰਜਰੀ ਦਾ ਨਾਚ ਵੇਂਹਦਾ ਸੀ ਰੋਜ਼, ਢੋਲਕੀ ਖੜਕਦੀ ਜਿੱਥੇ ਬਾਣੀ ਪੜ੍ਹੀ ਜਾਂਦੀ ਸੀ, ਡਿੱਠੇ ਸਭੇ ਥਾਵ ਨਹੀਂ ਤੁਧ ਜੇਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ, ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰ ਹਾਂ ਨਾਨਕ ਕਾਸਮਲ ਜਾਹੇ ਨਾਇਆ ਰਾਮਦਾਸ ਸਰ। ਜਿਹੜੀ ਧਰਤੀ ਉੱਤੇ ਇਹ ਬਾਣੀ ਪੜ੍ਹਦਾ ਸੀ ਉੱਥੇ ਤਬਲਾ ਹੋਰ ਵੱਜਦਾ, ਕੰਜਰੀ ਨੱਚਦੀ ਹੈ। ਜਦੋਂ ਇਹ ਸਾਰਾ ਪਹਿਰਾ ਸਿੰਘਾਂ ਨੂੰ ਪਤਾ ਲੱਗਾ, ਜਾ ਕਰਕੇ ਜਦੋਂ ਸਿੰਘਾਂ ਕੋਲੇ ਰਿਪੋਰਟ ਪਹੁੰਚੀ ਤੇ ਬਾਬਾ ਜੱਸਾ ਸਿੰਘ ਜੀ ਕਹਿਣ ਲੱਗੇ, ਖਾਲਸਾ ਜੀ ਸਾਡੇ ਹਰਿਮੰਦਰ ਸਾਹਿਬ ਦੇ ਹਲੇ ਦੁਸ਼ਮਣ ਨੇ ਅੱਖ ਕੀਤੀ ਹੈ, ਕੋਈ ਸਿੰਘ ਆਵੇ। ਦੋ ਚੀਜ਼ਾਂ ਨੇ, ਰਾਜਨੀਤੀ ਤੇ ਧਰਮ। ਜਿੱਥੇ ਰਾਜਨੀਤੀ ਵਰਤਣੀ ਉੱਥੇ ਧਰਮ ਨੂੰ ਪਿੱਛੇ ਰੱਖਣਾ ਪੈਂਦਾ, ਜਿੱਥੇ ਧਰਮ ਦੀ ਗੱਲ ਆਵੇ ਉੱਥੇ ਰਾਜਨੀਤੀ ਨੂੰ ਪਿੱਛੇ ਰੱਖਣਾ। ਬਾਬਾ ਜੱਸਾ ਸਿੰਘ ਨੇ ਰਾਜਨੀਤੀ ਵਰਤੀ ਉੱਥੇ। ਪੰਥ ਬਹੁਤ ਸੀ, ਜੰਗ ਚੜ੍ਹ ਕੇ ਆ ਸਕਦਾ ਸੀ, ਪਰ ਸਾਰੇ ਸਿੰਘਾਂ ਦਾ ਨੁਕਸਾਨ ਹੋਣਾ ਸੀ, ਸਮਾਂ ਲੱਗਣਾ ਸੀ। ਸਰਦਾਰ ਨੇ ਕਿਹਾ ਕਿ ਕੋਈ ਦੋ ਸਿੰਘ ਉੱਠੋ ਜਿਹੜਾ ਮੱਸੇ ਰੰਗੜ ਦਾ ਸਿਰ ਵੱਢ ਕੇ ਲੈ ਕੇ ਆਉਣ। ਬਾਬਾ ਸੁੱਖਾ ਸਿੰਘ ਤੇ ਬਾਬਾ ਮਤਾਬ ਸਿੰਘ ਕੰਬੋ ਕੀ ਮਾੜੀ, ਦੋਵੇਂ ਜਿਗਰੀ ਯਾਰ ਸਨ ਤੇ ਇਹਨਾਂ ਦੋਵਾਂ ਨੇ ਕਿਹਾ, ਸਰਦਾਰ ਜੀ, ਜਥੇਦਾਰ ਜੀ, ਜੇ ਤੁਹਾਡੀ ਆਗਿਆ ਹੋਵੇ ਸਾਨੂੰ ਆਗਿਆ ਦੇਵੋ। ਬਾਬਾ ਜੱਸਾ ਸਿੰਘ ਜੀ ਕਹਿਣ ਲੱਗੇ, ਖਾਲਸਾ ਜੀ ਦੋਵੇਂ ਸਿੰਘ ਜਾਓਗੇ, ਵੱਢ ਕੇ ਲੈ ਆਓਗੇ? ਬਾਬਾ ਸੁੱਖਾ ਸਿੰਘ ਸਾਹਿਬ ਜੀ ਕਹਿਣ ਲੱਗੇ, ਜਥੇਦਾਰ ਜੀ ਜੇ ਤਾਂ ਪੰਜਾਂ ਦਿਨਾਂ ਤੋਂ ਦਿਨ ਲੱਗੇ ਵੱਧ, ਫਿਰ ਅਖੰਡ ਪਾਠ ਸਾਹਿਬ ਰਾ ਕੇ ਤੇ ਸਾਡੀ ਅੰਤਮ ਅਰਦਾਸ ਕਰ ਦਿਓ, ਤੇ ਜੇ ਅਸੀਂ ਪੰਜਾਂ ਦਿਨਾਂ ਨੂੰ ਸਿਰ ਵੱਢ ਕੇ ਲੈ ਆਏ ਫਿਰ ਖੁਸ਼ੀ ਨੂੰ ਅਖੰਡ ਪਾਠ ਸਾਹਿਬ ਕਰ ਦਿਓ। ਬਾਬਾ ਜੱਸਾ ਸਿੰਘ ਜੀ ਬਚਨ ਸੁਣ ਕੇ ਸਿੰਘਾਂ ਦੇ ਕਹਿੰਦੇ, ਖਾਲਸਾ ਜੀ ਤਿਆਰ ਜੇ? ਕਹਿੰਦੇ ਪੰਥ ਪਾਤਸ਼ਾਹ ਜੀ, ਕਲਗੀਧਰ ਨੇ ਇਕੱਲੇ ਸਿੰਘ ਨੂੰ 1.25 ਲੱਖ ਦਾ ਰੁਤਬਾ ਦਿੱਤਾ, ਅਸੀਂ ਦੋ ਤਾਂ ਹੈ ਹੀ ਨਹੀਂ, ਅਸੀਂ ਤਾਂ 2.5 ਲੱਖ ਫੌਜ ਆ, ਆਗਿਆ ਕਰੋ ਸਾਨੂੰ। ਆਗਿਆ ਲਈ ਸ੍ਰੀ ਸਾਹਿਬ ਲਈ ਲੈ ਕਰਕੇ ਬਰਛਾ ਲੈ ਕੇ ਪੁਰਾਤਨ ਨਿਹੰਗ ਸਿੰਘ ਜਿਹੜੇ ਉਹ ਬਰਛਾ ਪੱਕਾ ਹੱਥ 'ਚ ਰੱਖਦੇ ਹੁੰਦੇ ਸੀ, ਬਰਛਾ ਫੜ ਕੇ ਰੱਖਣਾ। ਬਰਛਾ ਲੈ ਕੇ ਦੋਵੇਂ ਸਿੰਘ ਹਨੂਮਾਨਗੜ੍ਹ ਤੋਂ ਤੁਰੇ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਆਣ ਕਰਕੇ ਪਹੁੰਚੇ।